ਤੇ ਰਵਨੀਤ ਬਿੱਟੂ ਤੇ ਕਾਂਗਰਸ ਦਾ ਤਿੱਖਾ ਹਮਲਾ ਹੋਇਆ ਹੈ। ਸਾਬਕਾ ਕਾਂਗਰਸੀ ਵਿਧਾਇਕ ਪਰਮਿੰਦਰ ਵਿਧਾਇਕ ਜਿਹੜੇ ਨੇ ਪਰਮਿੰਦਰ ਸਿੰਘ ਪਿੰਕੀ ਅਤੇ ਕਾਂਗਰਸੀ ਵਰਕਰਾਂ ਨੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਵਿਰੋਧ ਕੀਤਾ। ਸਾਬਕਾ ਵਿਧਾਇਕ ਨੇ ਕਿਹਾ ਕਿ ਲਾਲਚ ਦੇ ਵਿੱਚ ਫਸਿਆ ਰਵਨੀਤ ਬਿੱਟੂ। ਕਾਂਗਰਸ ਦੇ ਸਾਬਕਾ ਵਿਧਾਇਕ ਪਰਮਿੰਦਰ ਸਿੰਘ ਨੇ ਕਿਹਾ ਕਿ ਹਰਿਆਣਾ, ਜੰਮੂ ਕਸ਼ਮੀਰ ਅਤੇ ਮਹਾਰਾਸ਼ਟਰ ਦੇ ਵਿੱਚ ਕਾਂਗਰਸ ਨੂੰ ਕਿੰਨੀ ਵਾਰ ਸਾਂਸਦ ਬਣਾਉਣਾ ਚਾਹੀਦਾ ਹੈ।
ਸਰਦਾਰ ਪਰਮਿੰਦਰ ਸਿੰਘ ਪਿੰਕੀ ਜਿੰਦਾਬਾਦ, ਜਿੰਦਾਬਾਦ।
ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਨੇ ਇੱਕ ਸੌ ਸਤਾਰਾਂ ਦੇ ਸਤਾਰਾਂ ਹਲਕਿਆਂ ਦੇ ਵਿੱਚ ਧਰਨਾ ਲਗਾਇਆ ਹੈ। ਲਾਅ ਐਂਡ ਆਰਡਰ ਜਿਹੜਾ ਹੈਗਾ ਪੰਜਾਬ ਦੇ ਵਿੱਚ, ਉਹ ਬਿਲਕੁਲ ਵਿਗੜ ਚੁੱਕਿਆ। ਲਾਅ ਐਂਡ ਆਰਡਰ ਦੇ ਨਾਮ ਦੀ ਕੋਈ ਚੀਜ਼ ਹੈ ਨਹੀਂ ਕਿ ਲੁੱਟਾਂ ਖੋਹਾਂ ਹੋ ਰਹੀਆਂ, ਨਸ਼ੇ ਵਿਕ ਰਹੇ ਨੇ। ਪੰਜਾਬ ਦਾ ਹਰ ਆਦਮੀ ਤਰਾਹੀ ਤਰਾਹੀ ਕਰਦਾ ਫਿਰਦਾ ਹੈ। ਫਿਰੋਜ਼ਪੁਰ ਦੇ ਵਿੱਚੋਂ ਜਦੋਂ ਸ਼ਾਮ ਨੂੰ ਲੋਕ ਛੇ ਵਜੇ ਤੋਂ ਬਾਅਦ ਬਾਹਰ ਨਹੀਂ ਨਿਕਲਦੇ, ਘਬਰਾਉਂਦੇ ਨੇ। ਸਾਡੀਆਂ ਭੈਣਾਂ, ਕਿਸੇ ਦੇ ਕੰਨਾਂ 'ਚੋਂ ਵਾਲੀਆਂ ਖੋਹੀਆਂ ਜਾਂਦੀਆਂ ਨੇ, ਕਿਸੇ ਦਾ ਮੋਬਾਈਲ ਖੋਇਆ ਜਾਂਦਾ, ਕਿਸੇ ਦੀਆਂ ਚੇਨਾਂ ਖੋਹੀਆਂ ਜਾਂਦੀਆਂ ਨੇ। ਜਦੋਂ ਦਾ ਦੇਸ਼ ਆਜ਼ਾਦ ਹੋਇਆ, ਕਦੇ ਇਹੋ ਜਿਹਾ ਕੰਮ ਅਸੀਂ ਦੇਖਿਆ ਨਹੀਂ ਸੀ। ਜਿਵੇਂ ਕਿਸੇ ਨੇ ਕਿਹਾ, ਮੋੜਾਂ ਤੇ ਖੜੇ ਸਿਪਾਹੀਆਂ ਦਾ ਕੀ ਕਸੂਰ ਜੇ ਪੰਜਾਬ ਦਾ ਰਹਿਨੁਮਾਈ ਵਿਕ ਗਿਆ। ਇਹਨਾਂ ਸਿਪਾਹੀਆਂ ਦਾ ਕੀ ਕਸੂਰ ਹੈ, ਰਹਿਨੁਮਾਈ ਵਿਕ ਗਿਆ। ਇਸ ਕਰਕੇ ਅੱਜ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਆਉਣਾ ਚਾਹੀਦਾ। ਅਸੀਂ ਉਹਨਾਂ ਦੇ ਕੰਨ ਖੋਲ੍ਹਣ ਦੇ ਵਾਸਤੇ ਇੱਕ ਸੌ ਸਤਾਰਾਂ ਦੇ ਸਤਾਰਾਂ ਹਲਕਿਆਂ ਦੇ ਉੱਪਰ ਧਰਨਾ ਦੇ ਰਹੇ ਹਾਂ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਪਤਾ ਲੱਗੇ ਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ। ਇਹ ਨਹੀਂ ਕਿ ਏਸੀ ਗੱਡੀਆਂ ਦੇ ਵਿੱਚ, ਏਸੀ ਦਫ਼ਤਰਾਂ ਦੇ ਵਿੱਚ ਬੈਠ ਕੇ ਉਹ ਆਪਦੇ ਚਾਰ ਭਾਸ਼ਣ ਕਰਕੇ ਚਲੇ ਜਾਣ। ਅੱਜ ਪੰਜਾਬ ਜਿਹੜਾ ਸੂਬਾ ਹਿੰਦੁਸਤਾਨ ਸਭ ਤੋਂ ਵਧੀਆ ਸੂਬਾ ਹੁੰਦਾ ਸੀ, ਅੱਜ ਉਹ ਪਿੱਛੇ ਨੂੰ ਜਾ ਰਿਹਾ। ਕਿਉਂ ਜਾ ਰਿਹਾ? ਇਹਨਾਂ ਦੀ ਕਾਰਗੁਜ਼ਾਰੀ ਕਰਕੇ ਜਾ ਰਿਹਾ। ਇਹ ਗੱਲ ਕਰਦੇ ਨੇ ਪੰਜਾਬ ਪੁਲਿਸ ਦੀ। ਪੰਜਾਬ ਪੁਲਿਸ ਕਿੱਥੇ ਕਿੱਥੇ ਕੰਮ ਕਰ ਸਕਦੀ ਹੈ? ਪੰਜਾਬ ਪੁਲਿਸ ਦੇ ਵਿੱਚ ਭਰਤੀ ਨਹੀਂ ਹੋਈ। ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਪੁਲਿਸ ਦੇ ਵਿੱਚ ਹੀ ਭਰਤੀ ਕਰਨੀ ਚਾਹੀਦੀ ਹੈ। ਚਾਲੀ ਹਜ਼ਾਰ ਬੰਦਾ ਨਵਾਂ ਭਰਤੀ ਕਰਨਾ ਚਾਹੀਦਾ। ਫਿਰ ਇਹਨਾਂ ਨੂੰ ਪਤਾ ਲੱਗੇਗਾ ਕਿ ਪੰਜਾਬ ਦੀ ਲਾਅ ਐਂਡ ਆਰਡਰ the situation ਕੀ ਹੈ। ਪੰਜਾਬ ਦੇ ਜਿਹੜੇ ਪੁਲਿਸ ਵਾਲੇ ਨੇ, ਬੜੇ ਦਲੇਰ ਨੇ। ਜੇ ਅੱਤਵਾਦ ਨੂੰ ਭਜਾ ਸਕਦੇ ਨੇ ਤੇ ਜਿਹੜੇ ਗੁੰਡਾ ਰਾਜ ਹੈਗਾ, ਜਿੰਨੇ ਵੀ ਗੈਂਗਸਟਰ ਹੈਗੇ ਆ, ਇਹ ਤਾਂ ਕਿਤੇ ਖੜਨਗੇ ਨਹੀਂ। ਅੱਜ ਆਪਾਂ ਆਓ ਸਾਰੇ ਮਿਲ ਕੇ ਪੰਜਾਬ ਨੂੰ ਅੱਗੇ ਲੈ ਕੇ ਜਾਈਏ, ਜਿਹੜੀ ਮਾੜੀ ਸਰਕਾਰ ਨੂੰ ਚਲਦਾ ਕਰੀਏ।
ਸਰ, ਇੱਕ ਜੇ ਰਵਨੀਤ ਬਿੱਟੂ ਦੇ ਬਿਆਨ ਤੇ ਕੀ ਕਹਿਣਾ ਚਾਹੋਗੇ ਤੁਸੀਂ? ਰੋਸ ਜ਼ਾਹਿਰ ਕਰ ਰਹੇ ਹੋ।
ਦੇਖੋ, ਗੱਲ ਇਹ ਹੈ ਕਿ ਪੰਜ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਕਦੇ ਤੁਸੀਂ ਆਪਦੇ ਪਿਤਾ ਜੀ ਦਾ ਨਾਮ ਬਦਲ ਸਕਦੇ ਆ, ਉਹਦੀ ਮਾਤਾ ਜੀ ਦਾ ਨਾਮ ਬਦਲ ਸਕਦੇ ਹੋ? ਨਹੀਂ ਬਦਲ ਸਕਦੇ। ਰਵਨੀਤ ਸਿੰਘ ਬਿੱਟੂ ਰਾਹੁਲ ਗਾਂਧੀ ਜੀ ਨੂੰ ਆਪਦਾ ਪਿਤਾ ਸਮਝਦਾ ਸੀ, ਉਹਨਾਂ ਨੇ ਉਂਗਲ ਫੜ ਕੇ ਉਹਨਾਂ ਨੂੰ ਘੁਮਾਇਆ। ਅੱਜ ਉਹ ਇਹੋ ਜਿਹੀਆਂ ਟਿੱਪਣੀਆਂ ਕਰ ਰਿਹਾ। ਮੈਂ ਸਮਝਦਾ ਕਿ ਬੜੀ ਮੰਦਭਾਗੀ ਗੱਲ ਹੈ ਕਿ ਜਿਹੜੀ ਪੋਲੀਟੀਕਲ ਸੈਂਸ ਆਫ ਹਿਊਮਰ ਹੈਗੀ ਹੈ, ਉਹ ਗਿਰ ਚੁੱਕੀ ਹੈ। ਸਾਡੇ 'ਚ ਦੋ ਚੀਜ਼ਾਂ ਹਰੇਕ ਬੰਦੇ 'ਚ ਹੁੰਦੀਆਂ ਜਦੋਂ ਪੈਦਾ ਹੁੰਦਾ, ਕਿਸੇ ਦਾ ਐਂਬੀਸ਼ਨ ਹੁੰਦਾ, ਦੂਜਾ ਹੁੰਦਾ ਹੈ ਕਿ ਬੰਦੇ ਦੀ ਹਵਸ। ਬਿੱਟੂ ਜਿਹੜਾ ਹੈ ਨਾ, ਉਹ ਆਪਦੇ ਐਂਬੀਸ਼ਨ ਤੇ ਨਹੀਂ ਚੱਲ ਰਿਹਾ। ਉਹਨੂੰ ਇਹ ਲੱਗ ਰਿਹਾ ਹੈ ਕਿ ਮੈਂ ਕਦੋਂ ਕੈਬਨਿਟ ਦਾ ਮੰਤਰੀ ਬਣ ਜਾਂ, ਕਦੋਂ ਮੈਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਬਣ ਜਾਂ। ਇਉਂ ਨਹੀਂ ਬਣਦੇ। ਇਹ ਪੰਜਾਬ ਦੇ, ਹਿੰਦੁਸਤਾਨ ਦੇ ਲੋਕਾਂ ਨੇ ਬਣਾਉਣਾ ਹੈ। ਕੋਈ ਵੀ ਗੱਲ ਕਹਿਣ ਤੋਂ ਪਹਿਲਾਂ ਸੋਚਣੀ ਚਾਹੀਦੀ ਕਿ ਮੈਂ ਕਿਹਦੇ ਵਾਸਤੇ ਕੀ ਕਹਿ ਰਿਹਾ, ਕੀ ਨਹੀਂ ਕਹਿ ਰਿਹਾ। ਇਸ ਕਰਕੇ ਉਹੀ ਰਾਹੁਲ ਗਾਂਧੀ ਹੈ ਜਿਹਦੇ ਉਹ ਪੈਰੀਂ ਹੱਥ ਲਾਉਂਦਾ ਸੀ, ਜਾ ਕੇ ਉਹਨਾਂ ਨੂੰ ਮਿਲਦਾ ਸੀ, ਅੱਜ ਉਹਨਾਂ ਦੇ ਵਾਸਤੇ ਕਹਿ ਰਿਹਾ। ਮੈਂ ਸਮਝਦਾ ਕਿ ਬੜੀ ਮੰਦਭਾਗੀ ਗੱਲ ਹੈ। ਜੇ ਉਹ ਅੱਜ ਇਹਨਾਂ ਵਾਸਤੇ ਕਹਿ ਸਕਦਾ ਹੈ, ਤਾਂ ਮੈਂ ਸਮਝਦਾ ਕਿ ਬੀਜੇਪੀ ਵਾਲਿਆਂ ਨੂੰ ਵੀ ਸਮਝਾਉਣਾ ਚਾਹੀਦਾ, ਨੱਡਾ ਸਾਹਿਬ ਨੂੰ, ਉਹਨਾਂ ਨੂੰ, ਕਿ ਇਹੋ ਜਿਹੀ ਭਾਸ਼ਾ ਦਾ ਪ੍ਰਯੋਗ ਨਹੀਂ।